ਪੰਜਾਬ ਦਾ ਇੱਕ ਫੌਜੀ ਜਿਸ ਨੂੰ ਬੰਦੂਕ ਚਲਾਉਣਾ ਘੱਟ ਪਰ ਸਰਕਾਰ ਚਲਾਉਣ ਵਿੱਚ ਜ਼ਿਆਦਾ ਦਿਲਚਸਪੀ ਸੀ। ਉਹ ਨੌਜਵਾਨ ਜੋ ਬਣਿਆ ਪਿੰਡ ਦਾ ਸਰਪੰਚ, ਫੇਰ ਹਾਸਲ ਕੀਤੀ ਮੁੱਖ ਮੰਤਰੀ ਦੀ ਕੁਰਸੀ। ਉਹ ਮੁੱਖ ਮੰਤਰੀ ਜਿਸ ਨੇ ਹਥਿਆਰਬੰਦ ਲਹਿਰ ਦੇ ਖਿਲਾਫ ਮਜ਼ਬੂਤ ਅਭਿਆਨ ਚਲਾਇਆ। ਕੁਰਸੀ ਤੇ ਬੈਠੇ ਅਜਿਹੇ ਸਿਆਸਤਦਾਨ ਦੀ ਕਹਾਣੀ ਜਿਸ ਦਾ ਅੰਤ ਬੇਹੱਦ ਖੌਫਨਾਕ ਹੋਇਆ। ਸਾਲ ਸੀ 2013। ਤਤਕਾਲੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਕਿਹਾ ਸੀ, ਬੇਹੱਦ ਮੁਸ਼ਕਿਲ ਦਿਨਾਂ ਤੋਂ ਕੱਢ ਕੇ ਪੰਜਾਬ ਨੂੰ ਫੇਰ ਸ਼ਾਂਤੀ ਦੇ ਰਾਹ ਤੇ ਲੈ ਕੇ ਆਉਣਾ ਆਸਾਨ ਕੰਮ ਨਹੀਂ ਸੀ। ਜੇਕਰ ਸਾਡੇ ਸਮਾਜ ਵਿੱਚ ਸ਼ਾਂਤੀ ਅਤੇ ਧਰਮ ਨਿਰਪੱਖਤਾ ਹੈ ਤਾਂ ਉਸ ਸ਼ਖਸ ਦੀ ਵਜ੍ਹਾ ਨਾਲ ਹੀ ਹੈ। ਉਸ ਵੇਲੇ ਉਹ ਗੱਲ ਕਰ ਰਹੇ ਸੀ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ Beant Singh ਦੀ। ਇਸ ਵੀਡੀਓ ਵਿੱਚ ਗੱਲ ਹੋਏਗੀ ਪੰਜਾਬ ਦੇ ਮੁੱਖ ਮੰਤਰੀ ਰਹੇ Beant Singh ਦੀ, ਜਿਨ੍ਹਾਂ ਨੂੰ ਸਿਆਸਤ ਦਾ ਲੰਬਾ ਤਜਰਬਾ ਸੀ। ਕਾਂਗਰਸ ਪਾਰਟੀ ਦੇ ਵਫਾਦਾਰਾਂ ਵਿੱਚੋਂ ਇੱਕ ਸਨ। ਜਦੋਂ ਪੰਜਾਬ 80 ਅਤੇ 90 ਦੇ ਦਹਾਕੇ ਵਿੱਚ ਬੁਰੇ ਦੌਰ ਤੋਂ ਗੁਜ਼ਰ ਰਿਹਾ ਸੀ, ਉਸ ਵੇਲੇ Beant Singh ਅੱਗੇ ਆਏ ਅਤੇ ਆਪਣੀ ਪਾਰਟੀ ਨੂੰ ਵਿਸ਼ਵਾਸ ਦਿਵਾਇਆ ਕਿ ਸੂਬੇ ਤੋਂ ਅੱਤਵਾਦ ਅਤੇ ਹਥਿਆਰਬੰਦ ਲਹਿਰ ਨੂੰ ਦਰੜ ਦੇਣਗੇ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਜਲਦੀ ਹੀ ਉਹਨਾਂ ਦੀ ਸਰਕਾਰੀ ਸੁਰੱਖਿਆ ਵਿਵਸਥਾ ਨੂੰ ਤੋੜ ਕੇ ਉਹਨਾਂ ਨੂੰ ਪੁਲਿਸ ਦੇ ਪਹਿਰੇ ਵਿੱਚ ਹੀ ਮੌਤ ਦੀ ਨੀਂਦ ਸਵਾ ਦਿੱਤਾ ਜਾਏਗਾ। ਗੱਲ ਕਰਾਂਗੇ ਉਸ ਦਿਨ ਦੀ ਵੀ ਜਦੋਂ Beant Singh ਅਤੇ ਉਹਨਾਂ ਦੇ ਕਰੀਬੀਆਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਹ ਦਿਨ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਦਿਨ ਹੋਏਗਾ। ਉਸ ਤੋਂ ਪਹਿਲਾਂ ਇੱਕ ਨਜ਼ਰ Beant Singh ਦੀ ਜ਼ਿੰਦਗੀ ਤੇ ਵੀ। ਸਾਲ 1922 ਵਿੱਚ Beant Singh ਦਾ ਜਨਮ ਹੋਇਆ। ਲੁਧਿਆਣਾ ਵਿੱਚ ਉਹਨਾਂ ਦਾ ਪਿੰਡ ਹੈ ਬਿਲਾਸਪੁਰ। Beant Singh ਨੇ ਗ੍ਰੈਜੂਏਸ਼ਨ ਗਵਰਨਮੈਂਟ ਕਾਲਜ ਲਾਹੌਰ ਤੋਂ ਕੀਤੀ ਅਤੇ ਫਿਰ ਫੌਜ ਵਿੱਚ ਭਰਤੀ ਹੋ ਗਏ। ਮੁਸ਼ਕਿਲ ਨਾਲ 2-3 ਸਾਲ ਫੌਜ ਵਿੱਚ ਬਿਤਾਉਣ ਤੋਂ ਬਾਅਦ Beant Singh ਨੇ ਫੌਜ ਛੱਡ ਦਿੱਤੀ ਅਤੇ ਪਿੰਡ ਪਰਤ ਆਏ। ਸਮਾਜ ਸੇਵਾ ਅਤੇ ਸਿਆਸਤ ਵਿੱਚ ਪੈਰ ਧਰ ਲਿਆ। ਸਾਲ 1959 ਵਿੱਚ ਪਹਿਲੀ ਵਾਰ ਬਿਲਾਸਪੁਰ ਪਿੰਡ ਤੋਂ ਸਰਪੰਚ ਚੁਣੇ ਗਏ, ਪਰ ਇਸ ਤੋਂ ਵੀ ਅੱਗੇ ਉਹਨਾਂ ਦੀ ਮਨਸ਼ਾ ਸੀ ਵੱਡੀ ਕੁਰਸੀ ਹਾਸਲ ਕਰਨ ਦੀ। ਸਰਪੰਚ ਬਣਨ ਦੇ ਕਰੀਬ 10 ਸਾਲ ਬਾਅਦ ਮੌਕਾ ਆਇਆ ਜਦੋਂ ਉਹ ਪਹਿਲੀ ਵਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੇ ਅਤੇ ਪਾਇਲ ਵਿਧਾਨ ਸਭਾ ਸੀਟ ਤੋਂ ਜਿੱਤ ਕੇ ਪੰਜਾਬ ਵਿਧਾਨ ਸਭਾ ਪਹੁੰਚੇ। ਬਸ ਇਹੀ ਉਹ ਦੌਰ ਸੀ ਜਦੋਂ Beant Singh ਦੇ ਸਿਆਸੀ ਸਫ਼ਰ ਨੇ ਰਫ਼ਤਾਰ ਫੜ ਲਈ। ਸਮਾਂ ਗੁਜ਼ਰਦਾ ਗਿਆ, ਕਾਂਗਰਸ ਪਾਰਟੀ ਵਿੱਚ Beant Singh ਦਾ ਕੱਦ ਹੋਰ ਵੱਧ ਗਿਆ। ਨਾਲ ਹੀ ਪੰਜਾਬ ਵਿੱਚ ਹਾਲਾਤ ਵੀ ਖਰਾਬ ਹੋ ਰਹੇ ਸੀ ਅਤੇ ਉਹ ਦੌਰ ਵੀ ਆਇਆ ਜਦੋਂ ਹਰਮੰਦਰ ਸਾਹਿਬ ਤੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਦੌਰ ਵਿੱਚ ਫੌਜੀ ਕਾਰਵਾਈ ਕੀਤੀ ਗਈ। ਸਾਲ ਸੀ 1984। ਹਾਲਾਂਕਿ ਇਸ ਕਾਰਵਾਈ ਦੀ ਕੀਮਤ ਇੰਦਰਾ ਗਾਂਧੀ ਨੂੰ ਆਪਣੀ ਜਾਨ ਗੁਆ ਕੇ ਚੁਕਾਉਣੀ ਪਈ।
ਉਸ ਦੌਰ ਤੱਕ ਪੰਜਾਬ ਵਿੱਚ ਮਾਹੌਲ ਅਜਿਹਾ ਸੀ ਕਿ ਕੋਈ ਅਜਿਹਾ ਦਿਨ ਨਹੀਂ ਗੁਜ਼ਰਦਾ ਸੀ ਜਦੋਂ ਲਾਸ਼ਾਂ ਨਾ ਡਿੱਗਣ। ਸੁਰੱਖਿਆ ਬਲਾਂ ਅਤੇ ਹਥਿਆਰਬੰਦ ਸੰਗਠਨਾਂ ਦੀ ਮੁੱਠਭੇੜ ਆਮ ਹੋ ਗਈ। ਖਾਲਿਸਤਾਨ ਦੀ ਮੰਗ ਜ਼ੋਰਾਂ ਤੇ ਸੀ। ਦਿਨ ਰਾਤ ਐਨਕਾਊਂਟਰ ਹੋਣ ਲੱਗੇ, ਖੂਨ ਖਰਾਬਾ ਵੱਧਦਾ ਗਿਆ। ਫਿਰ ਸਾਲ ਆਇਆ 1992। ਪੰਜਾਬ ਦੇ 12ਵੇਂ ਮੁੱਖ ਮੰਤਰੀ ਦੇ ਤੌਰ ਤੇ Beant Singh ਨੂੰ ਮੌਕਾ ਮਿਲਿਆ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਦਾ। ਨਾਲ ਹੀ ਜ਼ਿੰਮੇਵਾਰੀ ਮਿਲੀ ਪੰਜਾਬ ਵਿੱਚ ਜਾਰੀ ਹਥਿਆਰਬੰਦ ਲਹਿਰ ਨੂੰ ਦਰੜ ਦੇਣ ਦੀ। ਸਾਲ 1992 ਤੋਂ 1995 ਤੱਕ ਪੰਜਾਬ ਵਿੱਚ ਸੁਰੱਖਿਆ ਬਲ ਅਤੇ ਪੁਲਿਸ ਇੰਨੀ ਮਜ਼ਬੂਤ ਹੋ ਗਈ ਕਿ ਵਿਦਰੋਹ ਦੀ ਹਰ ਆਵਾਜ਼ ਨੂੰ ਖਾਮੋਸ਼ ਕੀਤਾ ਜਾਣ ਲੱਗਾ। Beant Singh ਤੇ ਗੰਭੀਰ ਇਲਜ਼ਾਮ ਲੱਗੇ ਕਿ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਮਾਸੂਮਾਂ ਨੂੰ ਚੁੱਕ ਕੇ ਐਨਕਾਊਂਟਰ ਕੀਤੇ ਜਾਣ ਲੱਗੇ, ਅਜਿਹੇ ਗੰਭੀਰ ਇਲਜ਼ਾਮ ਵੀ ਲੱਗੇ। ਵਰਦੀ ਵਾਲਿਆਂ ਨੂੰ ਫ੍ਰੀ ਹੈਂਡ ਦੇ ਦਿੱਤਾ ਗਿਆ, ਇਹ ਵੀ ਕਿਹਾ ਜਾਣ ਲੱਗਾ। ਹਾਲਾਂਕਿ ਇੱਕ ਤਬਕਾ ਉਹ ਵੀ ਸੀ ਜੋ Beant Singh ਦੇ ਕਾਰਜਕਾਲ ਨੂੰ ਸਹੀ ਕਹਿੰਦਾ ਸੀ ਅਤੇ ਦਿੱਲੀ ਵਿੱਚ Beant Singh ਦੀ ਤਾਰੀਫ ਵੀ ਕਾਫੀ ਹੁੰਦੀ ਸੀ। ਪਰ ਇੱਕ ਪਾਸੇ Beant Singh ਨੂੰ ਲੈ ਕੇ ਗੁੱਸਾ ਵੀ ਵੱਧ ਰਿਹਾ ਸੀ। ਉਸ ਗੁੱਸੇ ਦੇ ਨਤੀਜੇ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਸਾਲ 1995 ਦਾ ਆਇਆ, ਦਿਨ ਸੀ 31 ਅਗਸਤ। Beant Singh ਰੋਜ਼ ਦੀ ਤਰ੍ਹਾਂ ਉੱਠੇ, ਪਰ ਸ਼ਾਮ ਨੂੰ ਹਮੇਸ਼ਾ ਦੇ ਲਈ ਮੌਤ ਦੀ ਨੀਂਦ ਸੌਂ ਜਾਣਗੇ, ਕਿਸੇ ਨੂੰ ਭਿਣਕ ਵੀ ਨਹੀਂ ਸੀ। ਰੋਜ਼ ਦੀ ਤਰ੍ਹਾਂ Beant Singh ਲੋਕਾਂ ਨੂੰ ਮਿਲ ਰਹੇ ਸੀ, ਸਰਕਾਰੀ ਫਾਈਲਾਂ ਤੇ ਸਾਈਨ ਕਰ ਰਹੇ ਸੀ। ਥਾਂ ਸੀ ਸਿਵਲ ਸੈਕਟਰੀਏਟ ਚੰਡੀਗੜ੍ਹ। ਸ਼ਾਮ ਦੇ 5 ਵੱਜ ਚੁੱਕੇ ਸੀ। ਸੁਰੱਖਿਆ ਕਰਮੀਆਂ ਨੂੰ ਅਚਾਨਕ ਸੰਦੇਸ਼ ਆਇਆ ਕਿ ਮੁੱਖ ਮੰਤਰੀ ਸਾਹਿਬ ਲਿਫਟ ਤੱਕ ਪਹੁੰਚ ਗਏ ਨੇ, ਕਿਸੇ ਵੀ ਵੇਲੇ ਗਰਾਊਂਡ ਫਲੋਰ ਤੇ ਪਹੁੰਚ ਜਾਣਗੇ, ਕਾਫਲਾ ਤਿਆਰ ਰੱਖੋ। Beant Singh ਗਰਾਊਂਡ ਫਲੋਰ ਤੇ ਆਪਣੀ ਅੰਬੈਸਡਰ ਕਾਰ ਤੱਕ ਪਹੁੰਚੇ। ਸਮਾਂ ਉਸ ਵੇਲੇ ਸੀ 5:05। ਉਸੇ ਵੇਲੇ ਅਚਾਨਕ ਬਹੁਤ ਵੱਡਾ ਧਮਾਕਾ ਹੋਇਆ, ਲੋਕ ਸੁੰਨ ਪੈ ਗਏ। Beant Singh ਦੇ ਪੋਤੇ ਗੁਰਕੀਰਤ ਕੋਟਲੀ ਵੀ ਉਸ ਵੇਲੇ ਸਿਵਲ ਸੈਕਟਰੀਏਟ ਦੀ ਬਿਲਡਿੰਗ ਵਿੱਚ ਮੌਜੂਦ ਸੀ। ਬਿਲਡਿੰਗ ਦੇ ਕਈ ਦਰਵਾਜ਼ੇ ਅਤੇ ਸ਼ੀਸ਼ੇ ਟੁੱਟ ਗਏ। ਕਿਸੇ ਨੂੰ ਕੁਝ ਸਮਝ ਨਹੀਂ ਆਇਆ। ਲੋਕ ਭੱਜ ਕੇ Beant Singh ਦੀ ਗੱਡੀ ਵੱਲ ਪਹੁੰਚੇ, ਜਿੱਥੇ Beant Singh ਦੇ ਸਟਾਫ ਦੇ ਲੋਕਾਂ ਦੀਆਂ ਲਾਸ਼ਾਂ ਬਿਖਰੀਆਂ ਪਈਆਂ ਸਨ। ਉਹਨਾਂ ਦੀ ਗੱਡੀ ਸੜ ਰਹੀ ਸੀ, ਪਰ Beant Singh ਕਿਤੇ ਦਿਖਾਈ ਨਹੀਂ ਦੇ ਰਹੇ ਸੀ, ਕਿਉਂਕਿ ਲਾਸ਼ਾਂ ਪਛਾਣ ਵਿੱਚ ਨਹੀਂ ਆ ਰਹੀਆਂ ਸਨ। ਉਸੇ ਵੇਲੇ Beant Singh ਦੇ OSD Davinder Saroya ਭੱਜਦੇ ਹੋਏ ਪਹੁੰਚੇ। ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਲੱਗਾ Beant Singh ਦੇ ਬਾਰੇ ਪਤਾ ਲਗਾਉਣ ਵਿੱਚ। ਬੁਰੀ ਤਰ੍ਹਾਂ ਸੜੀ ਇੱਕ ਲਾਸ਼ ਦਿਖੀ, ਹੱਥ ਵਿੱਚ ਕੜਾ ਦਿਖਾਈ ਦਿੱਤਾ। ਦਵਿੰਦਰ ਸਰੋਇਆ ਨੇ ਪਛਾਣ ਲਿਆ ਕਿ ਇਹ ਉਹੀ ਕੜਾ ਹੈ ਜੋ Beant Singh ਪਾਉਂਦੇ ਸੀ। ਉਸ ਵੇਲੇ ਜਾ ਕੇ ਪਤਾ ਲੱਗਾ ਕਿ ਧਮਾਕੇ ਵਿੱਚ ਮਾਰੇ ਗਏ ਕਰੀਬ 1.5 ਦਰਜਨ ਲੋਕਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ Beant Singh ਵੀ ਸੀ।
ਮੁੱਖ ਮੰਤਰੀ ਨੂੰ ਮਾਰਨ ਦੇ ਲਈ ਬਹੁਤ ਪਹਿਲਾਂ ਤੋਂ ਹੀ ਪਲਾਨ ਬਣਾਇਆ ਜਾ ਰਿਹਾ ਸੀ। ਹਮਲੇ ਵਾਲੇ ਦਿਨ ਪੰਜਾਬ ਪੁਲਿਸ ਵਿੱਚ ਅਫਸਰ ਰਿਹਾ Dilawar Singh ਪੁਲਿਸ ਵਰਦੀ ਵਿੱਚ Beant Singh ਦੇ ਵੱਲ ਵਧਿਆ। ਉਹ ਮਨੁੱਖੀ ਬੰਬ ਬਣ ਕੇ ਆਇਆ ਸੀ, ਯਾਨੀ ਆਪਣੇ ਸਰੀਰ ਤੇ ਬੰਬ ਬੰਨ੍ਹ ਕੇ Beant Singh ਦੇ ਕੋਲ ਜਾ ਕੇ ਬਲਾਸਟ ਕਰ ਦਿੱਤਾ। ਇੱਕ ਹੋਰ ਸ਼ਖਸ ਇਸ ਕਤਲਕਾਂਡ ਦੇ ਵੇਲੇ ਉੱਥੇ ਮੌਜੂਦ ਸੀ, ਨਾਮ ਸੀ Balwant Singh Rajoana. ਰਾਜੋਆਣਾ ਵੀ ਉੱਥੇ ਬੈਕਅਪ ਦੇ ਤੌਰ ਤੇ ਖੜੇ ਸਨ ਕਿ ਜੇਕਰ Dilawar Singh ਵਾਲਾ ਪਲਾਨ ਫੇਲ ਹੋਇਆ ਤਾਂ ਉਹ ਆਪਣਾ ਕੰਮ ਕਰਨਗੇ। ਰਾਜੋਆਣਾ ਸਮੇਤ ਕਈ ਲੋਕ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ। ਕੇਸ ਲੰਬਾ ਚੱਲਿਆ। ਮੁੱਖ ਮੁਲਜ਼ਮ ਸਨ ਗੁਰਮੀਤ ਸਿੰਘ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, Jagtar Singh Tara, Jagtar Singh Hawara ਅਤੇ Balwant Singh Rajoana. ਸਾਲ 2004 ਵਿੱਚ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਵਿੱਚ ਸੁਰੰਗ ਬਣਾ ਕੇ ਕੁਝ ਕੈਦੀ ਭੱਜਣ ਵਿੱਚ ਕਾਮਯਾਬ ਹੋਏ, ਜਿਨ੍ਹਾਂ ਵਿੱਚ Jagtar Singh Tara ਅਤੇ Jagtar Singh Hawara ਵੀ ਸਨ। ਹਵਾਰਾ ਨੂੰ ਕੁਝ ਸਮੇਂ ਬਾਅਦ ਫੜ ਲਿਆ ਗਿਆ, ਜੋ ਇਸ ਵੇਲੇ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਨੇ। Jagtar Singh Tara ਨੂੰ ਕਈ ਸਾਲ ਬਾਅਦ ਥਾਈਲੈਂਡ ਤੋਂ ਗ੍ਰਿਫਤਾਰ ਕੀਤਾ ਗਿਆ। Balwant Singh Rajoana ਨੂੰ ਸਾਲ 2007 ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ, ਪਰ ਜ਼ਬਰਦਸਤ ਵਿਰੋਧ ਦੇ ਕਾਰਨ ਫਾਂਸੀ ਦੀ ਸਜ਼ਾ ਤੇ ਰੋਕ ਲੱਗੀ ਹੋਈ ਹੈ। ਮਾਮਲਾ ਅਦਾਲਤ ਵਿੱਚ ਹੈ। ਰਾਜੋਆਣਾ ਹੁਣ ਤੱਕ 25 ਸਾਲ ਤੋਂ ਜ਼ਿਆਦਾ ਸਮਾਂ ਜੇਲ੍ਹ ਵਿੱਚ ਬਿਤਾ ਚੁੱਕੇ ਨੇ। Beant Singh ਦਾ ਕਤਲ ਕਰਨ ਵਾਲੇ ਅੱਜ ਵੀ ਆਪਣੇ ਸਟੈਂਡ ਤੇ ਕਾਇਮ ਨੇ ਅਤੇ ਕਹਿੰਦੇ ਨੇ ਕਿ Beant Singh ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਪਰ Beant Singh ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ। ਕੋਈ ਵੀ ਕਾਨੂੰਨ ਇਹ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਕੱਢੋ ਅਤੇ ਮਾਰੋ। ਇਸ ਲਈ ਅਸੀਂ Beant Singh ਨੂੰ ਸਿੱਖ ਮਰਿਆਦਾ ਦੇ ਮੁਤਾਬਕ ਹੀ ਮਾਰਿਆ।